ਸਤਿ ਸ਼੍ਰੀ ਅਕਾਲ, ਅਸੀਂ ਮੌਜੂਦ ਹਾਂ ਚੰਡੀਗੜ੍ਹ ਦੇ ਦਿਲ ਸੈਕਟਰ 17 ਦੇ ਵਿੱਚ ਤੇ ਅੱਜ ਗੱਲ ਹੋਏਗੀ ਪੰਜਾਬ ਦੇ ਇੱਕ ਵੱਡੇ ਇਸ਼ੂ ਦੀ। ਦਰਅਸਲ ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ Kejriwal 10 ਦਿਨਾਂ ਦੀ ਵਿਪਸਨਾ ਦੇ ਲਈ ਹੁਸ਼ਿਆਰਪੁਰ ਪਹੁੰਚੇ ਨੇ ਤੇ ਉਹਨਾਂ ਦੇ ਵਿਪਸਨਾ ਕਾਰਜਕ੍ਰਮ ਨੂੰ ਲੈ ਕੇ ਵੱਡੀ ਰਾਜਨੀਤੀ ਹੋ ਰਹੀ ਹੈ। ਇਸ ਰਾਜਨੀਤੀ ਦੇ ਵਿੱਚ ਜਿਹੜਾ ਵਿਪਕਸ਼ ਹੈ, ਜਿਹੜਾ ਵਿਪਕਸ਼ੀ ਪਾਰਟੀਆਂ ਨੇ ਇੱਕ ਇੱਕ ਕਰਕੇ ਹਮਲਾ ਬੋਲੀ ਜਾ ਰਹੀਆਂ ਨੇ, ਕਹਿ ਰਹੀਆਂ ਨੇ ਕਿ ਅਰਵਿੰਦ Kejriwal ਹੋਰਾਂ ਨੂੰ ਪੋਲੀਟੀਕਲ ਅਸਾਈਲਮ ਦੀ ਜ਼ਰੂਰਤ ਪੈ ਗਈ ਕਿਉਂਕਿ ED ਨੇ ਉਹਨਾਂ ਨੂੰ ਸੰਮਨ ਭੇਜਿਆ, ਸੰਮਨ ਵੀ ਦੂਜੀ ਵਾਰ ਭੇਜਿਆ ਹੈ। ਤੇ ਅਰਵਿੰਦ Kejriwal ਦਾ ਵੀ ਹੁਣ ਜਵਾਬ ਆ ਗਿਆ ਕਿ ਇਹ ਜਿਹੜਾ ਸੰਮਨ ਹੈ ਪੋਲੀਟੀਕਲੀ ਮੋਟੀਵੇਟਡ ਹੈ। ਤੇ ਕੀ ਜਿਹੜੇ ਆਪੋਜੀਸ਼ਨ ਪਾਰਟੀਆਂ ਕਹਿ ਰਹੀਆਂ ਨੇ ਤੇ ਕੀ ਆਮ ਆਦਮੀ ਪਾਰਟੀ ਕਹਿ ਰਹੀ ਨੇ, ਉਸ ਦੇ ਵਿੱਚ ਚਰਚਾ ਦੇ ਲਈ ਅੱਜ ਮੇਰੇ ਨਾਲ ਮੌਜੂਦ ਨੇ ਮੇਰੇ ਦੋ ਸੀਨੀਅਰ ਸਹਿਯੋਗੀ, ਇੱਕ ਸਤਿੰਦਰ ਚੌਹਾਨ ਸਾਹਿਬ ਅਤੇ ਦੂਜੇ ਨੇ ਕਮਲਜੀਤ ਕੌਰ ਸੰਧੂ। ਇਹਨਾਂ ਤੇ ਜਾਣਨੇ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੀ ਵਿਪਸਨਾ ਨੂੰ ਲੈ ਕੇ ਪੋਲਿਟਿਕਸ ਹੋ ਰਹੀ ਹੈ, ਇਸ ਦਾ ਕੀ ਕਾਰਨ ਹੈ, ਕੀ ਸੱਚਾਈ ਹੈ ਤੇ ਕੀ ਇਸ ਦਾ ਅਗਲਾ ਹੁਣ ਨਿਚੋੜ ਹੋਏਗਾ। ਮੈਂ ਸਭ ਤੋਂ ਪਹਿਲਾਂ ਆਉਣਾ ਚਾਹੂੰਗਾ ਚੌਹਾਨ ਸਾਹਿਬ ਦੇ ਕੋਲ। ਸਤਿੰਦਰ ਚੌਹਾਨ ਜੀ, ਤੁਸੀਂ ਵੱਡੇ ਸਾਲਾਂ ਤੇ ਇਹ ਕਵਰ ਕਰੀ ਜਾ ਰਹੇ ਹੋ ਤੇ ਪੰਜਾਬ ਤੇ ਜਦੋਂ ਆਮ ਆਦਮੀ ਪਾਰਟੀ ਕਾਬਿਜ਼ ਹੋਈ ਹੈ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਵਰਸਿਸ ਅਕਾਲੀ ਦਲ ਤੇ ਵਰਸਿਸ ਭਾਰਤੀ ਜਨਤਾ ਪਾਰਟੀ ਹੋ ਗਿਆ ਹੈ। ਇਹ ਜਿਹੜੀ ਵਿਪਸਨਾ ਹੋ ਰਹੀ ਹੈ, ਉਸ ਨੂੰ ਲੈ ਕੇ ਤੁਸੀਂ ਕੀ ਸਮਝਦੇ ਹੋ, ਕੀ ਕਾਰਨ ਹੈ ਇਸ ਨੂੰ ਪੋਲਿਟਿਕਸ ਕਰਨੇ ਦਾ? ਕੀ ਅਰਵਿੰਦ Kejriwal ਜੈਨੂਇਨਲੀ ਇੱਥੇ ਹੈਲਥ ਦੇ ਲਈ ਆਏ ਹੋਏ ਨੇ ਜਾਂ ਫਿਰ ਉਹ ਸੱਚਮੁੱਚ ਪੋਲਿਟੀਕਲ ਰਿਫਿਊਜ ਲੈ ਰਹੇ ਨੇ?
ਦੇਖੋ, ਵੱਡੇ ਦਿਨ ਹੋ ਗਏ, ਠੰਡ ਦਾ ਮੌਸਮ ਹੈ, ਕੋਈ ਵੱਡੀ ਖਬਰ ਵੀ ਨਹੀਂ ਆ ਰਹੀ ਤੇ ਕੋਈ ਵੱਡਾ ਇਨਸੀਡੈਂਟ ਵੀ ਪੰਜਾਬ 'ਚ ਦੇਖਣ ਨਹੀਂ ਮਿਲ ਰਿਹਾ ਸੀ। ਹੁਣ ED ਦਾ ਸੰਮਨ ਹੈ, Kejriwal ਸਾਹਿਬ ਦੀ ਵਿਪਾਸਨਾ ਹੈ। ਜਿੱਥੇ ਵੀ Kejriwal ਸਾਹਿਬ ਦਾ ਨਾਮ ਆਂਦਾ ਹੈ, ਉੱਥੇ ਲੋਕਾਂ ਵਿੱਚ ਇੱਕ ਪਰਸੈਪਸ਼ਨ ਆਪਣੇ ਆਪ ਹੀ ਕ੍ਰੀਏਟ ਹੋ ਜਾਂਦਾ ਹੈ ਕਿ ਕੁਝ ਹੋਣ ਵਾਲਾ ਹੈ। ਹੁਣ ਤੋਂ ਬਹੁਤ ਹੀ ਵੱਡੇ ਪੱਧਰ ਤੇ ਇੱਕ ਇਸ਼ੂ ਹੈ। Kejriwal ਸਾਹਿਬ ਨੂੰ ED summon ਕਰ ਰਹੀ ਹੈ। ਕੀ Kejriwal ਸਾਹਿਬ ਜਾਣਗੇ? ਕੀ ED ਅਗਲਾ ਕਦਮ ਉਠਾਊਗੀ? ਬਟ ਇੱਕ ਪਰਸੈਪਸ਼ਨ ਜਿਹੜਾ ਹੈ ਪੰਜਾਬ ਦੀ ਗਲੀਆਂ ਵਿੱਚ, ਚੌਬਾਰਿਆਂ ਵਿੱਚ, ਪੇੜਾਂ ਤੇ ਨੀਚੇ ਜਿਹੜੇ ਵੀ ਪੀਪਲ ਲੋਕੀ ਨੇ, ਉਹ ਗੱਲ ਕਰ ਰਹੇ ਨੇ ਕਿ ਹੁਣ ਇੱਕ ਵੱਡਾ ਡਰਾਮਾ ਹੋਣ ਵਾਲਾ ਹੈ ਪੰਜਾਬ ਤੇ ਦਿੱਲੀ ਦੀ ਪੋਲਿਟਿਕਸ। ਕਿਉਂ 2024 ਦੇ ਚੋਣ ਆ ਰਹੇ ਨੇ, ਉੱਥੇ Kejriwal ਸਾਹਿਬ ਇਹ ਇੰਡੀਆ ਗਠਬੰਧਨ ਦੀ ਵੀ ਵੱਡੀ ਵੱਡੀ ਗੱਲਾਂ ਕਰ ਰਹੇ ਨੇ, ਇੱਕ ਆਗੂ ਬਣਨ ਦੀ ਕੋਸ਼ਿਸ਼ ਕਰ ਰਹੇ ਨੇ। ਦੂਜੀ, ਪੰਜਾਬ 'ਚ ਜਿਵੇਂ ਜਿਵੇਂ ਪੰਜਾਬ ਦੀ ਪੋਲਿਟਿਕਸ ਹੁਣ ਹੌਲੇ ਹੌਲੇ ਕਰਕੇ ਗਰਮਾਈ ਜਾ ਰਹੀ ਹੈ, ਤਾਂ ਅਗਲਾ ਇੱਕ ਸੀਨ ਆਫ ਡਰਾਮਾ ਪੰਜਾਬ 'ਚ ਹੋਣ ਜਾ ਰਿਹਾ ਹੈ। ਬਾਕੀ ਕਮਲਜੀਤ ਸੰਧੂ ਦੱਸਣਗੇ ਕਿ ਉਹਨਾਂ
ਮੈਂ ਇੱਕ ਹੋਰ ਚੌਹਾਨ ਜੀ, ਇੱਕ ਹੋਰ ਸਵਾਲ ਤੁਹਾਡੇ ਤੋਂ ਲੈਣਾ ਚਾਹਾਂਗਾ, ਉਹਦਾ ਜਵਾਬ ਉਹ ਇਹ ਕਿ ਅਰਵਿੰਦ Kejriwal ਇੱਕ ਇਹੋ ਜਿਹੇ ਮੌਕੇ ਤੇ ਇੱਥੇ ਪਹੁੰਚੇ ਨੇ ਜਦੋਂ ਸੰਮਨ ਦੂਜਾ ਉਹਨਾਂ ਨੂੰ ਮਿਲਿਆ ਹੈ। ਇਹ ਅਕਾਲੀ ਦਲ ਕਹਿ ਰਿਹਾ ਹੈ, ਇਹ ਪੋਲੀਟੀਕਲ ਰਿਫਿਊਜ਼ ਲੈਣ ਦੀ ਗੱਲ ਕੀਤੀ ਜਾ ਰਹੀ ਹੈ ਤੇ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਇਹ ਗਲਤ ਹੈ, ਉਹ ਹੈਲਥ ਦੇ ਲਈ ਇੱਥੇ ਆਏ ਹੋਏ ਨੇ। ਤੇ ਅਕਾਲੀ ਦਲ ਦੇ ਹੋਰ ਵੀ ਐਲੀਗੇਸ਼ਨ ਨੇ, ਭਾਰਤੀ ਜਨਤਾ ਪਾਰਟੀ ਦੇ ਐਲੀਗੇਸ਼ਨ ਹੈ ਕਿ ਦੇਖੋ ਜੀ, ਲੋਕਾਂ ਦਾ ਟਾਈਮ ਸੀ, ਹੁਣ ਆਪ ਦੇ ਲਈ 10 ਦਿਨ ਕੱਢ ਲਏ ਉਹਨਾਂ ਨੇ ਕਿਉਂਕਿ ਚੋਣਾਂ ਦੇ ਵਿੱਚ ਹਾਰ ਮਿਲੀ ਹੈ ਪੰਜ ਸਟੇਟਾਂ ਦੇ ਵਿੱਚ। ਤੁਸੀਂ ਇਹਦਾ ਪੋਲੀਟੀਕਲ ਮਤਲਬ ਕੀ ਸਮਝਦੇ ਹੋ?
ਦੇਖੋ, ਪੋਲੀਟੀਕਲ ਮਤਲਬ ਤਾਂ ਬਹੁਤ ਸਾਰੇ ਨਿਕਲਦੇ ਹੈ, ਬਟ ਤੁਸੀਂ ਸਮਝੋ ਕਿ Kejriwal ਸਾਹਿਬ ਨੂੰ ਜਦੋਂ ਵੀ ਹੈਲਥ ਦੀ ਜ਼ਰੂਰਤ ਹੁੰਦੀ ਹੈ ਤਾਂ ਬੈਂਗਲੌਰ ਜਾਂਦੇ ਰਹੇ ਨੇ, ਮਾਨ ਸਾਹਿਬ ਵੀ ਗਏ ਨੇ ਉਹਨਾਂ ਦੇ ਨਾਲ, weight ਵੀ ਲੂਜ਼ ਕੀਤਾ, ਉਹਦੇ ਖੰਘ ਦੀ ਪ੍ਰੋਬਲਮ ਸੀ, ਉਹ ਵੀ ਉੱਥੇ ਠੀਕ ਹੋਈ। ਲੇਕਿਨ ਕੁਐਸਚਨ is, ਜਿਹੜਾ ਵੀ ਐਕਸ਼ਨ ਸੈਂਟਰ ਗਵਰਨਮੈਂਟ ਕਰਦੀ ਹੈ, Kejriwal ਸਾਹਿਬ ਉਹਦਾ ਰਿਐਕਸ਼ਨ ਇੱਕ ਵੱਡੇ ਪੱਧਰ ਤੇ ਦੇਣਾ ਚਾਹੁੰਦੇ ਨੇ। ਪੰਜਾਬ ਉਹਨਾਂ ਦਾ ਸਟੇਟ ਹੈ, ਉਹਨਾਂ ਦੀ ਸਰਕਾਰ ਹੈ। ਇੱਥੇ Kejriwal ਸਾਹਿਬ ਕੁਝ ਵੀ ਬੋਲਦੇ ਨੇ, ਕਰਦੇ ਨੇ, ਉਹਦਾ ਇੱਕ ਵੱਡੇ ਪੱਧਰ ਤੇ ਇੱਕ ਵੱਡਾ ਮੈਸੇਜ ਜਾਂਦਾ ਹੈ। ਐਂਡ Kejriwal ਸਾਹਿਬ ਤੇ ਮਾਨ ਸਾਹਿਬ ਆਹੀ ਚਾਹੁੰਦੇ ਨੇ। ਬਾਕੀ ਕਮਲਜੀਤ ਸੰਧੂ ਦੱਸਣਗੇ ਕਿ ਇਹਦੇ ਪੋਲੀਟੀਕਲ ਮਾਇਨੇ ਕੀ ਨੇ।
ਕਮਲਜੀਤ ਜੀ, ਤੁਸੀਂ ਵੀ ਆਮ ਆਦਮੀ ਪਾਰਟੀ ਨੂੰ ਕਵਰ ਕਰਦੇ ਹੋ ਤੇ ਤੁਸੀਂ ਬਾਕੀ ਹੋਰ ਪਾਰਟੀਆਂ ਨੂੰ ਵੀ ਕਵਰ ਕਰਦੇ ਹੋ। ਇੱਕ ਜਿਹੜੀ ਗੱਲ ਆ ਰਹੀ ਹੈ ਉਹ ਇਹ ਕਿ ਪੰਜ ਜਿਹੜੀਆਂ ਚੋਣਾਂ ਹੋਈਆਂ ਪੰਜ ਸੂਬਿਆਂ ਦੇ ਵਿੱਚ, ਵਿਧਾਨ ਸਭਾ ਚੋਣਾਂ, ਉਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਇੱਕ ਕਿਸਮ ਤੇ ਨਕਾਰ ਹੀ ਦਿੱਤਾ। ਨੋਟਾ ਨੂੰ ਓਨੇ ਵੋਟ ਪੈ ਗਏ ਜਿੰਨੇ ਆਮ ਆਦਮੀ ਪਾਰਟੀ ਨੂੰ ਪਏ। ਤੁਹਾਨੂੰ ਲੱਗਦਾ ਹੈ, ਜਿਵੇਂ ਕਿ ਭਾਰਤੀ ਜਨਤਾ ਪਾਰਟੀ ਇੱਕ ਐਲੀਗੇਸ਼ਨ ਲਾ ਰਹੀ ਹੈ ਕਿ ਦੇਖੋ ਜੀ, ਇਹ ਤਾਂ ਫੇਸ ਸੇਵਿੰਗ ਹੈ, ਹੁਣ ਲੋਕਾਂ ਨਾਲ ਜਵਾਬ ਨਾ ਦੇਣਾ ਪਵੇ ਤਾਂ ਫਿਰ ਤੁਸੀਂ ਮੌਨ ਵਰਤ ਲੈ ਲਓ, ਵਿਪਾਸਨਾ ਦਾ ਮਤਲਬ ਹੈ ਅਸੀਂ ਕਿਹਦੇ ਨਾਲ ਗੱਲ ਨਹੀਂ ਕਰਨੀ, ਚੁੱਪ ਰਹਿਣਾ। ਤੁਹਾਨੂੰ ਲੱਗਦਾ ਹੈ ਇੱਕ ਐਸਕੇਪ ਹੈਗਾ ਇਹ ਕਿ ਚਲੋ ਲੋਕਾਂ ਨੂੰ ਜਵਾਬ ਦੇਈਏ, ਉਸਸੇ ਬਚੀਏ ਤੇ ਫਿਰ ਵਿਪਾਸਨਾ ਚਲੇ ਜਾਈਏ 10 ਦਿਨ, ਤੇ ਦੂਜੇ ED ਦਾ ਸਮਨ ਵੀ ਆਇਆ, ਉਹ ਵੀ ਟਲ ਜਾਊਗਾ?
ਦੇਖਿਏ, ਤੂੰ ਤੂੰ ਮੈਂ ਮੈਂ ਬੀਜੇਪੀ ਤੇ ਆਮ ਆਦਮੀ ਪਾਰਟੀ ਵਿੱਚ ਬਹੁਤ ਪਹਿਲੋਂ ਤੋਂ ਚੱਲ ਰਹੀ ਹੈ, ਲੇਕਿਨ ਇਹ ED ਦਾ ਦੋ ਸਮਨ ਹੈ। ਅਗਰ ਤੀਜਾ ਸਮਨ ਨੂੰ ਆਨਰ ਨਹੀਂ ਕੀਤਾ ਜਾਂਦਾ ਹੈ ਤੇ ਅਰੈਸਟ ਦਾ ਪੂਰਾ ਬੰਦੋਬਸਤ ਹੋ ਸਕਦਾ ਹੈ। ਤੇ ਇਹ ਕਹਿ ਰਹੇ ਨੇ ਕਿ ਇਹ ਤਾਂ ਪੋਲੀਟੀਕਲੀ ਮੋਟੀਵੇਟਿਡ ਹੈ। ਆਮ ਆਦਮੀ ਪਾਰਟੀ ਦਾ ਪਹਿਲੇ ਸੇ ਹੀ ਇਹ ਕਹਿਣਾ ਸੀਗਾ ਕਿ ਇਹ ਪੂਰਾ ਹੀ ਕੇਸ ਹੈ ਜੋ ਐਕਸਾਈਜ਼ ਪਾਲਿਸੀ ਹੈ, ਲਿਕਰ ਪਾਲਿਸੀ ਹੈ। ਕਈ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਪੰਜਾਬ ਪਾਲਿਸੀ ਵੀ ਦਿੱਲੀ ਪਾਲਿਸੀ ਤੋਂ ਬੇਸਡ ਹੈ, ਤਾਂ ਇੱਥੇ ਵੀ ਇਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਲੇਕਿਨ Kejriwal ਆਮ ਆਦਮੀ ਪਾਰਟੀ ਚੀਫ ਹੈ, ਸੁਪਰੀਮੋ ਹੈ, ਤੇ ਉਹਨਾਂ ਦਾ ਅਗਰ ਇਸ ਤਰ੍ਹਾਂ ਪ੍ਰੈਸ਼ਰ ਵਿੱਚ ਬੀਜੇਪੀ ਵੀ ਪਾ ਰਹੀ ਹੈ, ਉਹ ਤਾਂ ਕਿੰਨੀ ਵਾਰ ਕਹਿੰਦੇ ਰਹਿੰਦੇ ਕਿ ਜੇ ਏਜੰਸੀਆਂ ਹੈ, ED ਹੈ, ਸੀਬੀਆਈ, ਉਹ ਸਾਰੇ ਬੀਜੇਪੀ ਦੇ ਅੰਦਰ ਆਉਂਦੇ ਔਰ ਉਹ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਆਮ ਆਦਮੀ ਪਾਰਟੀ ਦੀ ਪੋਲਿਟਿਕਸ ਹੈ ਕੱਟੜ ਇਮਾਨਦਾਰੀ ਦੀ, ਤੇ ਇਹ ਕੇਸ ਉਹਨੂੰ ਪੂਰੀ ਤਰ੍ਹਾਂ ਸੇ ਕੁਐਸਚਨ ਕਰਦਾ ਹੈ ਕਿ ਇਹ ਇਮਾਨਦਾਰ ਹੈ ਨਹੀਂ ਹੈ, ਕੀ ਰੋਲ ਹੈ, ਪੈਸੇ ਬਣਾਏ ਗਏ ਸੀ, ਨਹੀਂ ਬਣਾਏ ਗਏ ਸੀ। ਔਰ Kejriwal ਹੀ ਨਹੀਂ, ਅਸੀਂ ਦੇਖਿਆ ਹੈ ਕਿ ਪਹਿਲੇ ਵੀ ਜੇ ਨੇਤਾ ਹੈ ਉਹ ਜੇਲ੍ਹ ਦੇ ਅੰਦਰ ਹੈ, ਕਈ ਲੋਕਾਂ ਨੂੰ ਕੁਐਸਚਨ ਕੀਤਾ ਗਿਆ ਹੈ। ਤਾਂ ਇੱਥੇ ਲੈ ਕੇ ਇੱਕ ਵੱਡੀ ਗੇਮ ਇਹ ਹੈ ਕਿ 2024 ਤੋਂ ਪਹਿਲੇ ਆਮ ਆਦਮੀ ਪਾਰਟੀ ਦੀ ਪ੍ਰੈਜ਼ੈਂਸ ਜ਼ਿਆਦਾ ਹੈ ਦਿੱਲੀ ਤੇ ਪੰਜਾਬ ਵਿੱਚ, ਔਰ ਵਿਪਾਸਨਾ ਕਿੱਥੇ ਵੀ ਹੋ ਸਕਦੀ, ਬੈਂਗਲੌਰ ਵੀ ਹੋ ਸਕਦੀ ਸੀ, ਨਾਗਪੁਰ ਵੀ ਹੋ ਸਕਦੀ ਸੀ, ਲੇਕਿਨ ਉਹਨਾਂ ਨੇ ਚੁਣਿਆ ਹੁਸ਼ਿਆਰਪੁਰ। ਤਾਂ ਉਹਨੂੰ ਲੈ ਕੇ ਕਾਫੀ ਤੰਜ ਕੱਸ ਰਹੇ ਨੇ। ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਹੈ, ਉਹਨਾਂ ਨੇ ਕਿਹਾ ਕਿ ਅਸਲੀ ਵਿਪਾਸਨਾ ਤੇ ED ਸਿਖਾਏਗੀ ਇਹਨਾਂ ਨੂੰ, ਕਿਉਂਕਿ ਇਹ ਤਾਂ ਪੂਰੀ ਤਰ੍ਹਾਂ ਅਵੋਇਡ ਕਰ ਰਹੇ ਨੇ। ਲੇਕਿਨ ਆਮ ਆਦਮੀ ਪਾਰਟੀ ਜੋ ਇੰਡੀਆ ਅਲਾਇੰਸ ਦੀ ਗੱਲ ਕਰ ਰਹੇ ਹੈ, ਔਰ ਇਸ ਤਰ੍ਹਾਂ ਪਹਿਲੇ ਵੀ ਅਸੀਂ ਦੇਖਿਆ ਹੈ ਕਿ ਜਦੋਂ bhagwant mann ਹੈ ਜਾਂ ਫਿਰ ਬਾਕੀ ਉਹਨਾਂ ਨੇ ਕਿਹਾ ਕਿ ਅਸੀਂ ਅਲਾਇੰਸ ਨਹੀਂ ਕਰ ਸਕਦੇ, ਲੇਕਿਨ ਆਮ ਆਦਮੀ ਪਾਰਟੀ ਜੋ ਕਹਿ ਰਹੀ ਹੈ ਕਿ ਉਹ ਨਰਿੰਦਰ ਮੋਦੀ ਸਰਕਾਰ ਨੂੰ ਪੂਰਾ ਚੈਲੰਜ ਦੇ ਰਹੀ ਹੈ, ਉਹਨਾਂ ਨੂੰ ਸਪੋਰਟ ਚਾਹੀਏ। ਅਗਰ ਅਰਵਿੰਦ Kejriwal ਜੇਲ੍ਹ ਦੇ ਅੰਦਰ ਜਾਂਦੇ ਹੈ ਤੇ ਇੰਡੀਆ ਅਲਾਇੰਸ ਕਾਂਗਰਸ ਦਾ ਸਪੋਰਟ ਉਹਨਾਂ ਨੂੰ ਚਾਹੀਏ ਹੋਗਾ। ਹੁਣ ਜੇ ਆਮ ਆਦਮੀ ਪਾਰਟੀ ਪੰਜਾਬ 'ਚ, ਉਹਨਾਂ ਦਾ ਜੋ ਅੰਦਾਜ਼ਾ ਹੈ ਉਹ ਇਹ ਹੈ ਕਿ ਕਾਂਗਰਸ ਵੀ ਬਹੁਤ ਅੱਛਾ ਨਹੀਂ ਕਰ ਰਹੀ ਹੈ, ਉਹਨਾਂ ਵੀ ਕਹਿੰਦੇ ਚਿਪਸ ਆਰ ਡਾਊਨ, ਤੇ ਉਹਨਾਂ ਨੂੰ ਕਹਿਣਾ ਹੈ ਕਿ ਇਹ ਵੀ ਪਾਵਰ ਦੇ ਨਾਲ ਜੁੜਨਾ ਚਾਹੁੰਦੇ ਹੈ ਕਿਉਂਕਿ ਆਮ ਆਦਮੀ ਪਾਰਟੀ ਅੱਛਾ ਕਰ ਰਹੀ ਹੈ। ਲੇਕਿਨ ਇਹਦੇ ਵਿੱਚ ਜਦੋਂ ਅਰਵਿੰਦ Kejriwal, ਔਰ ਕਈ ਵਾਰ ਕੁਐਸਚਨ ਵੀ ਉਠਾਏ ਗਏ ਹੈ ਕਿ ਚਾਹੇ ਪਲੇਨ ਹੈ ਚਾਹੇ ਪੈਸੇ ਹੈ, ਆਮ ਆਦਮੀ ਪਾਰਟੀ ਪੰਜਾਬ ਤੇ ਬਹੁਤ ਰਿਲਾਈ ਕਰਦੀ ਹੈ, ਤੇ ਇਹਦੇ ਵਿੱਚ ਜੋ ਉਹਨਾਂ ਦਾ ਕਹਿਣਾ ਹੈ ਕਿ ਵਿਪਾਸਨਾ ਉਹ ਕਦੀ ਵੀ ਕਰ ਸਕਦੇ ਸੀ। ਹੁਣ ਸਟ੍ਰੈਟੇਜਿਕਲੀ ਉਹਨਾਂ ਨੇ ਪੰਜਾਬ ਚੁਣਿਆ ਹੈ, ਹੁਸ਼ਿਆਰਪੁਰ ਚੁਣਿਆ ਹੈ। ਉੱਥੇ ਜਦੋਂ ਇੰਡੀਆ ਅਲਾਇੰਸ ਦੇ ਕੁਐਸਚਨ ਮਾਰਕ ਆ ਰਿਹਾ ਹੈ, ਉਹ ਕਹਿ ਰਿਹਾ ਕਿ ਉਹ 10 ਦਿਨ 30 ਦਸੰਬਰ ਨੂੰ ਬਾਹਰ ਨਿਕਲ ਕੇ ਆਣਗੇ ਤੇ ਫਿਰ ਉਹ ਜਵਾਬ ਦੇਣਗੇ। ਉਹਦੇ ਵਿੱਚ ਇਹਨਾਂ ਨੂੰ ਸਾਫ਼ ਪਤਾ ਹੈ ਕਿ ED ਜੋ ਇਨਵੈਸਟੀਗੇਸ਼ਨ ਹੈ ਉਹ ਤਾਂ ਨਹੀਂ ਰੁਕ ਸਕਦੀ ਹੈ। ਤੋ ਉਹ ਕਹਿ ਰਹੇ ਹੈ ਕਿ ਮੈਂ ਤੇ ਬੋਲਣ ਨੂੰ ਤਿਆਰ ਹਾਂ, ਲੇਕਿਨ ਮੈਂ ਵਿਪਾਸਨਾ ਵਾਸਤੇ ਜਾ ਰਿਹਾ। ਤੇ ਅਗਰ ਇਹ IRS officer ਹੋ ਕੇ ਔਰ ਬਿਊਰੋਕਰੈਟ ਹੋ ਕੇ ਉਹਨਾਂ ਨੂੰ ਪੂਰਾ ਲਾਅ ਦਾ ਪਤਾ ਹੈ ਕਿ ਅਗਰ ਦੋ ਵਾਰ ਕੇ ਬਾਅਦ ਤੀਜੀ ਵਾਰ ਆ ਜਾਂਦਾ ਹੈ ਤੇ ਇਹ ਆਪਣੇ ਆਪ ED ਦਾ ਕੇਸ ਨਾਨ ਬੇਲੇਬਲ ਹੋ ਸਕਦਾ ਹੈ, ਅਰੈਸਟ ਦੇ ਚਾਂਸਸ ਬਣ ਸਕਦੇ ਹੈ। ਉਹਦੇ ਵਿੱਚ ਕੀ ਆਮ ਆਦਮੀ ਪਾਰਟੀ ਨੂੰ ਸਿੰਪਥੀ ਮਿਲ ਸਕਦੀ ਹੈ, ਇੰਡੀਆ ਅਲਾਇੰਸ ਉਹਨਾਂ ਦੇ ਨਾਲ ਆ ਸਕਦੀ ਹੈ, ਜਾਂ ਫਿਰ ਇੱਕ ਵੱਡਾ ਚੈਲੰਜ ਇਹ ਹੈ ਕਿ ਅਰਵਿੰਦ Kejriwal ਦੇ ਬਾਅਦ ਕੌਣ ਹੋਏਗਾ ਜੋ ਆਮ ਆਦਮੀ ਪਾਰਟੀ ਨੂੰ ਦੇਖੇਗਾ, ਚਾਹੇ ਉਹ ਨੈਸ਼ਨਲ ਲੈਵਲ ਹੈ, ਪੰਜਾਬ ਵਿੱਚ ਤੇ bhagwant mann ਸਰਕਾਰ ਹੈ, ਲੇਕਿਨ ਕਿਆ ਬੀਜੇਪੀ ਇਹਨਾਂ ਨੂੰ ਡੀਸਟੇਬਲਾਈਜ਼ ਕਰਨ ਦੀ ਕੋਸ਼ਿਸ਼ ਹੈ? ਤੇ ਇਹ ਸਾਰੇ ਜੋ ਰਣਨੀਤੀ ਹੈ ਆਮ ਆਦਮੀ ਪਾਰਟੀ ਪਹਿਲੇ ਹੀ ਬਣਾ ਚੁੱਕੀ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਪ੍ਰੈਸ਼ਰ ਉਹ ਪਾ ਰਹੇ ਹੈ, ਲਗਾਤਾਰ ਪਾ ਰਹੇ ਹੈ ED ਨੂੰ ਕਰਕੇ, ਬਾਕੀ ਕਰਕੇ। ਲੇਕਿਨ ਦੂਜੀ ਬੜੀ ਬਾਤ ਹੈ ਕਿ ਜੋ ਇਮੇਜ ਨੂੰ ਡੈਂਟ ਹੈ ਉਹ ਇਸ ਤਰ੍ਹਾਂ ਹੈ, ਕਿਉਂਕਿ ਇਹਨਾਂ ਦਾ ਜੋ ਟੈਗ ਲਾਈਨ ਸੀ ਇੰਡੀਆ ਅਗੇਂਸਟ ਕਰਪਸ਼ਨ ਤੋਂ ਆਮ ਆਦਮੀ ਪਾਰਟੀ ਬਣੀ ਸੀ, ਲੇਕਿਨ ਆਮ ਆਦਮੀ ਪਾਰਟੀ ਦਾ ਲੋਗੋ ਕਿ ਕੱਟੜ ਇਮਾਨਦਾਰ ਸਰਕਾਰ ਹੈ, ਉਹਨਾਂ ਨੂੰ ਡੈਂਟ ਕਰਨ ਦੀ ਪੂਰੀ ਕੋਸ਼ਿਸ਼ 2024 ਤੋਂ ਪਹਿਲੇ। ਔਰ ਤੁਸੀਂ ਕਹਿ ਰਹੇ ਹੋ ਕਿ ਪੰਜ ਚੋਣਾਂ ਹੋਏ ਸੀ ਤੇ ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਜ਼ਿਆਦਾ ਕੋਈ ਸਟੇਕ ਨਹੀਂ ਸੀਗਾ। ਉਹ They were not the main party, ਲੇਕਿਨ ਉਹਨਾਂ ਨੂੰ ਅਗਰ ਤੁਸੀਂ ਇੰਡੀਆ ਅਲਾਇੰਸ ਦੀ ਵੱਡੀ ਪਾਰਟਨਰਸ਼ਿਪ ਹੈ, 13 ਸੀਟਾਂ ਇੱਥੇ ਹੈ, ਫਿਰ ਤੁਸੀਂ ਗੱਲ ਕਰ ਰਹੇ ਹੋ ਦਿੱਲੀ ਦੀ, ਹਰਿਆਣਾ ਵਿੱਚ ਵੀ ਉਹ ਵੱਡਾ ਸਟੇਕ ਹੋ ਸਕਦਾ ਹੈ। ਤਾਂ ਇਹਦੇ ਵਿੱਚ ਜੋ ਪੋਲਿਟਿਕਸ ਹੈ, ਆਪਣੇ ਆਪ ਮੇਂ ਬੜੀ ਇੰਟਰਸਟਿੰਗ ਹੈ। ਖਾਸ ਤੌਰ ਤੇ 10 ਦਿਨ ਬਾਅਦ ਉਹ ED ਦੇ ਸਾਹਮਣੇ ਪੇਸ਼ ਹੋਣਗੇ, ਨਹੀਂ ਹੋਣਗੇ, ਟਾਈਮ ਬਾਇੰਗ ਹੈ। ਤੁਸੀਂ ਸੋਚ ਸਕਦੇ ਹੋ ਕਿ ED ਨੇ ਸੋਨੀਆ ਗਾਂਧੀ ਨੂੰ ਵੀ ਸਮਨ ਕੀਤਾ ਸੀ ਇੱਕ ਵਾਰ ਔਰ ਰਾਹੁਲ ਗਾਂਧੀ ਨੇ, ਉਹ ਵੀ ਪਹੁੰਚੇ ਸੀ। तो ਇਸ ਤਰ੍ਹਾਂ ਹੈ ਕਿ ਦੋ ਵਾਰ ਹੁਣ ਹੋ ਚੁੱਕਿਆ ਹੈ ਕਿ ਉਹ ਨਹੀਂ ਪਹੁੰਚੇ ਹੈ, ਤਾਂ ਹੁਣ ਜੋ ਸ਼ਿਕੰਜਾ ਹੈ ਉਹ ED ਦੇ ਕੱਸਾ ਜਾਏਗਾ। ਲੇਕਿਨ ਇਹ ਚੁਣੌਤੀ ED ਦੇ ਲਈ ਵੀ ਹੈ ਔਰ ਅਰਵਿੰਦ Kejriwal ਦੇ ਲਈ ਵੀ।
ਮੈਨੂੰ ਲੱਗਦਾ ਚੌਹਾਨ ਸਾਹਿਬ ਵੀ ਕੁਝ ਕਹਿਣਾ ਚਾਹੁੰਦੇ ਨੇ।
ਮੈਨੂੰ ਲੱਗਦਾ ਹੈ ਵਿਪਸਨਾ ਜਿਹੜੀ ਹੈ ਉਹ ਹੱਲੇ ਸ਼ੁਰੂ ਨਹੀਂ ਹੋਈ। ਪਿਛਲੇ 1-1.5 ਮਹੀਨੇ ਤੋਂ Kejriwal ਸਾਹਿਬ ਦੇ ਕੋਈ ਬਿਆਨ ਨਹੀਂ ਆ ਰਹੇ। ਇਸ ਤੋਂ ਪਹਿਲਾਂ ਤੁਸੀਂ ਸੁਣਿਆ ਹੋਗਾ ਕਿ ਸਬੂਤ ਲਾਓ, ਸਬੂਤ ਲਾਓ, ਮੈਨੂੰ ਬੁਲਾਓ, ਮੈਂ ਆਵਾਂਗਾ, ਮੈਂ ਜਾਵਾਂਗਾ, ਮੈਂ ਜਵਾਬ ਦੇਵਾਂਗਾ। ਬਟ ਜਦੋਂ ED ਦਾ ਸੰਮਨ ਆਇਆ, ਹੁਣ ਵੀ ਵਿਪਸਨਾ ਤੇ। ਵਿਪਸਨਾ ਮੀਨ ਹੁੰਦਾ ਬੋਲਣਾ ਨਹੀਂ, ਗੱਲਬਾਤ ਨਹੀਂ ਕਰਨੀ, ਇੱਕ ਥਾਂ ਤੇ ਬਾਹਰ ਨਹੀਂ ਨਿਕਲਣਾ, ਡੀਟੌਕਸੀਫਿਕੇਸ਼ਨ।
ਡੀਟੌਕਸੀਫਿਕੇਸ਼ਨ।
ਬਟ ਇਹ ਕੌਣ ਕਹਿ ਰਿਹਾ ਕਿ ਮੈਂ ਆਵਾਂਗਾ, ਮੈਂ ਜਵਾਬ ਦੇਵਾਂਗਾ, ਮੈਂ ਉੱਥੇ ਜਾਵਾਂਗਾ ਵੀ, ਮੈਂ ਤਾਂ ਕਾਨੂੰਨ ਦਾ, ਇਹ ਕਿੱਥੋਂ ਨੇ ਆ ਰਹੇ ਨੇ? It means script ਤਿਆਰ ਹੈ। ਜੇ ED ਐਕਸ਼ਨ ਲੈਂਦੀ ਹੈ ਤਾਂ ਰਿਐਕਸ਼ਨ ਹੁਸ਼ਿਆਰਪੁਰ ਤੇ ਸ਼ੁਰੂ ਹੋਊ, ਦਿੱਲੀ ਤੱਕ ਜਾਊ। ਤਾਂ Kejriwal ਸਾਹਿਬ, ਆਮ ਆਦਮੀ ਪਾਰਟੀ ਹਰ ਇੱਕ ਗੱਲ ਨੂੰ ਇੱਕ ਬੜੀ ਸਟ੍ਰੈਟਜੀ ਨਾਲ ਲੈ ਕੇ ਚੱਲਦੇ ਨੇ ਔਰ ਹੁਣ ਵੀ ਮੈਨੂੰ ਲੱਗਦਾ ਹੈ ਕਿ ਤਿਆਰੀ ਪ੍ਰੋਪਰ ਪ੍ਰੋਪਰ ਪੂਰੀ ਹੈ।
ਨਹੀਂ, ਮੈਂ ਇੱਕ ਸਵਾਲ ਇਹ ਵੀ ਕਰਨਾ ਚਾਹਨੀ ਹੈ ਕਿ ਕੀ ਅਰਵਿੰਦ Kejriwal ਮਾਰਟਰ ਬਣ ਸਕਦੇ? ਉਹ ਕਹਿ ਸਕਦੇ ਹੈ ਕਿ ਦੇਖਿਓ, ਮੈਂ ਤੇ ਆਵਾਜ਼ ਉਠਾਈ ਸੀ ਬੁਲੰਦੀ ਨਾਲ ਮੋਦੀ ਸਰਕਾਰ ਦੀ ਪਾਲਿਸੀਜ਼ ਦੇ ਉੱਤੇ, ਔਰ ਜਿਸ ਤਰ੍ਹਾਂ ਰਾਘਵ ਚੱਢਾ ਨੇ ਵੀ ਪਾਰਲੀਮੈਂਟ ਵਿੱਚ ਕਿਹਾ ਕਿ ਉਹ ਇੱਕ ਨੇਤਾ ਹੈ ਜੋ ਕੰਸਿਸਟੈਂਟਲੀ ਕੁਐਸਚਨ ਕਰਦੇ ਹੈ ਨਰਿੰਦਰ ਮੋਦੀ ਨੂੰ। ਤੇ ਇੱਕ ਹੈ ਕਿ ਇਹ ਉਹਨਾਂ ਨੂੰ ਇੱਕ ਸਿੰਪਥੀ ਮਿਲ ਸਕਦੀ ਹੈ ਕਿ ਜਾਂ ਫਿਰ ਇਹ ਉਲਟਾ ਵੀ ਪਾਸਾ ਪੜ ਸਕਦਾ ਹੈ?
ਕਮਲ, ਦੇਖੋ, ਸਮਝਣ ਵਾਲੀ ਗੱਲ ਹੈ, ਜਦੋਂ ਸਤਿੰਦਰ ਜੈਨ ਨੂੰ ਚੱਕਿਆ, ਜਦੋਂ ਮਨੀਸ਼ ਸਿਸੋਦੀਆ ਨੂੰ ਚੱਕਿਆ, ਤਾਂ ਆ ਲੱਗਦਾ ਸੀ ਕਿ ਇੱਕ ਸਿੰਪਥੀ ਵੇਵ ਖੜੀ ਹੋਊਗੀ ਔਰ Kejriwal ਸਾਹਿਬ ਵੀ ਰਿਐਕਸ਼ਨ ਚੈੱਕ ਕਰ ਰਹੇ ਸੀ, because thermometer ਡਾਲ ਕੇ ਟੈਂਪਰੇਚਰ ਚੈੱਕ ਕਰਕੇ ਉਹ ਅੱਗੇ ਵਧਣ ਵਾਲੇ ਬੰਦੇ ਨੇ। ਉਹਨਾਂ ਨੇ ਦੇਖ ਲਿੱਤਾ ਕਿ ਮਨੀਸ਼ ਸਿਸੋਦੀਆ ਹੋ, ਸਤਿੰਦਰ ਜੈਨ ਹੋ, ਕੋਈ ਵੀ ਰਿਐਕਸ਼ਨ ਵੱਡੇ ਪੱਧਰ ਤੇ ਆਇਆ ਨਹੀਂ। ਹੁਣ ਉਹਨਾਂ ਦੀ ਵਾਰੀ ਹੈ। ਪਹਿਲੇ ਉਹ ਸਬੂਤ ਕਹਿੰਦੇ ਸੀ, ਸਬੂਤ ਲਾਓ, ਮੈਂ ਆਵਾਂਗਾ, ਮੈਂ ਜਾਵਾਂਗਾ, ਮੈਂ ਜਵਾਬ ਦੇਵਾਂਗਾ, ਮੈਂ ਜੇਲ੍ਹ 'ਚ ਵੀ ਜਾਵਾਂਗਾ। ਬਟ ਪਿਛਲੇ 1-1.5 ਮਹੀਨੇ ਤੋਂ ਉਹਨਾਂ ਨੇ ਸਾਰੀ ਗੱਲਾਂ ਬੰਦ ਕਰ ਦੀ ਨੇ ਔਰ ਹੁਣ ਬੈਠੇ ਵਿਪਸਨਾ ਤੇ। ਵਿਪਸਨਾ ਮੀਨਸ if ED ਉੱਥੇ ਜਾਂਦੀ ਹੈ, ਉਹਨਾਂ ਨੂੰ ਚੱਕਦੀ ਹੈ, ਤਾਂ ਜਿਸ ਚੀਜ਼ ਦੇ ਮਾਸਟਰ ਅਰਵਿੰਦ Kejriwal ਨੇ, ਆਮ ਆਦਮੀ ਪਾਰਟੀ ਜਿੱਥੋਂ ਸ਼ੁਰੂ ਹੁੰਦੀ ਹੈ, ਇੱਕ ਵੀ ਗੱਲ ਨੂੰ ਉਹ ਪਬਲਿਕ ਪਰਸੈਪਸ਼ਨ ਦੇ ਬਿਨਾ ਅੱਗੇ ਲੈ ਕੇ ਨਹੀਂ ਜਾਣਾ ਚਾਹੁੰਦੇ। ਹੁਣ ਵੀ ਉਹਨਾਂ ਦੀ ਪੂਰੀ ਪੂਰੀ ਤਿਆਰੀ ਹੈ ਉੱਥੇ। ਉਹ ਵੀ ਮੰਨ ਕੇ ਚੱਲ ਰਹੇ ਨੇ ਕਿ ED ਕੋਈ ਨਾ ਕੋਈ ਐਕਸ਼ਨ ਲਏਗੀ, ਉਹਦਾ ਰਿਐਕਸ਼ਨ ਕੀ ਕਰਨਾ ਹੈ, ਤੋ ਪ੍ਰੋਪਰ ਸਟ੍ਰੈਟਜੀ ਦੇ ਨਾਲ, ਪ੍ਰੋਪਰ ਢੰਗ ਤਰੀਕੇ ਨਾਲ ਉਹ ਅੱਗੇ ਵੱਧ ਰਹੇ ਨੇ।
ਤੇ ਕੁੱਲ ਮਿਲਾ ਕੇ ਇਹ ਹੈ ਕਿ ਪਿਕਚਰ ਹੁਣ ਬਾਕੀ ਹੈ।
ਦੇਖੋ, ਅਸੀਂ ਦੋ ਵੱਡੇ ਸੀਨੀਅਰ ਸਾਡੇ ਪੱਤਰਕਾਰ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਜੇ ਸਤਿੰਦਰ ਚੌਹਾਨ ਹੋਰਾਂ ਦੀ ਗੱਲ ਦਾ ਨਿਚੋੜ ਨਿਕਾਲਿਆ ਹੋਏ ਕਿ ਦੇਖੋ, ਆ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਨੂੰ ਟਰਸਟ ਕੀਤਾ, 92 ਸੀਟਾਂ ਉਹਨਾਂ ਦੀ ਝੋਲੀਆਂ ਦੇ ਵਿੱਚ ਪਾਈਆਂ ਨੇ, ਤੇ ਇਹਦਾ ਮਤਲਬ ਇਹ ਕਿ ਆਮ ਆਦਮੀ ਪਾਰਟੀ ਦਾ ਕਲਾਊਟ ਹੈ ਪੰਜਾਬ ਦੇ ਵਿੱਚ ਵਧੀ ਜਾ ਰਿਹਾ ਤੇ ਕਿਤੇ ਨਾ ਕਿਤੇ ਅਰਵਿੰਦ Kejriwal ਜਾਂ ਫਿਰ ਆਮ ਆਦਮੀ ਪਾਰਟੀ ਅਸਰਸ਼ਨ ਦੇ ਮੂਡ ਦੇ ਵਿੱਚ ਆਪ ਦਾ ਜਿਹੜਾ ਵੱਧਦਾ ਪੋਲੀਟੀਕਲ ਕੱਦ ਹੈ ਪੰਜਾਬ ਦੇ ਵਿੱਚ, ਉਹ ਦਿਖਾਉਣਾ ਚਾਹੁੰਦੇ ਨੇ। ਤੇ ਦੂਜੀ ਗੱਲ ਇਹ, ਜਿਵੇਂ ਕਿ ਕਮਲਜੀਤ ਕੌਰ ਸੰਧੂ ਹੋਰਾਂ ਨੇ ਦੱਸੀ ਹੋਈ ਹੈ ਕਿ ਆਮ ਆਦਮੀ ਪਾਰਟੀ ਦਾ ਸਲੋਗਨ ਹੈਗਾ ਕੱਟੜ ਇਮਾਨਦਾਰ। ਜੇ ਤੁਸੀਂ ਕੱਟੜ ਇਮਾਨਦਾਰ ਹੋ ਤਾਂ ਫਿਰ ਭੱਜਦੇ ਕਿਉਂ ਹੋ? ਤੁਸੀਂ ਸੰਮਨ ਭੁਗਤ ਲੈਂਦੇ। ਤੁਸੀਂ ਠੀਕ ਹੈ ਪੋਲੀਟੀਕਲ ਮੋਟਿਵ ਉਸ ਨੂੰ ਦੱਸ ਰਹੇ, ਮੋਟੀਵੇਟਿਡ ਦੱਸ ਰਹੇ ਹੋ ਕਿ ਇਹ ਪੋਲੀਟੀਕਲੀ ਮੋਟੀਵੇਟਡ ਆ, ਫਿਰ ਵੀ ਸੰਮਨ ਤਾਂ ਸੰਮਨ ਹੈ। ਸੰਮਨ ਆਇਆ ਸੀ, ਲੀਡਰਸ ਵੀ ਇਹ ਕਹਿ ਰਹੇ ਨੇ ਘੰਟਾ ਭਰ ਤੁਸੀਂ ਉੱਥੇ ਪ੍ਰੈਜ਼ੈਂਟ ਹੋ ਜਾਂਦੇ ਨੇ। ਲੇਕਿਨ ਲੱਬੋ ਲਬਾਬ ਜਿਹੜਾ ਅਸੀਂ ਗੱਲਬਾਤ ਇੱਥੇ ਕੀਤੀ, ਉਹਦਾ ਇਹ ਹੈਗਾ ਕਿ ਕਿਤੇ ਨਾ ਕਿਤੇ ਪੋਲੀਟੀਕਲ ਇਸ ਨੂੰ ਪੋਲੀਟਿਸਾਈਜ਼ ਕੀਤਾ ਜਾ ਰਿਹਾ ਨੇ। ਆਮ ਆਦਮੀ ਪਾਰਟੀ ਇਸ ਦੀ ਪੋਲੀਟੀਕਲ ਮਾਈਲੇਜ ਵੀ ਲੈਣਾ ਚਾਹੁੰਦੀ ਹੈ, ਕਿਉਂਕਿ ਉਹ ਟਾਈਮ ਦੇਣਾ ਚਾਹੁੰਦੀ ਹੈ। ਜਿਵੇਂ ਕਿ ਕਮਲ ਨੇ ਦੱਸਿਆ ਕਿ ਭਈਆ ਤੁਸੀਂ ਦੋ ਜਿਹੜੇ ਸੰਮਨ ਨੇ ਉਹ ਭੁਗਤੇ ਨਹੀਂ, ਜੇ ਤੀਜਾ ਤੁਹਾਨੂੰ ਹੋਰ ਆ ਗਿਆ ਤਾਂ ਹੋ ਸਕਦਾ ਤੁਹਾਡਾ ਅਰੈਸਟ ਵੀ ਹੋ ਜਾਏ। ਤਾਂ ਅਸੀਂ ਦੇਖਿਆ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰਸ ਹੁਣ ਇਸ ਲੋਕਾਂ ਦੀ ਜਿਹੜਾ ਸਲਾਹ ਵੀ ਮੰਨ ਰਹੇ ਸੀ ਕਿ ਅਰਵਿੰਦ Kejriwal ਨੂੰ ਸਰੈਂਡਰ ਕਰਨਾ ਚਾਹੀਦਾ ਹੈ ਨਹੀਂ, ਉਹਨਾਂ ਨੂੰ ਗ੍ਰਿਫਤਾਰੀ ਦੇਣੀ ਚਾਹੀਦੀ ਹੈ ਜਾਂ ਨਹੀਂ। ਤੇ ਕਿਤੇ ਨਾ ਕਿਤੇ ਇਸ ਦਾ ਰਾਜਨੀਤਿਕ ਫਾਇਦਾ ਜਿਹੜਾ ਹੈ ਉਹ ਲੈਣ ਦੀ ਕੋਸ਼ਿਸ਼ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੀ ਜਾ ਰਹੀ ਹੈ। ਤੇ ਦੂਜੇ ਅਰਵਿੰਦ Kejriwal, ਜਿਨ੍ਹਾਂ ਨੂੰ ਮਫਲਰ ਮੈਨ ਕਿਹਾ ਜਾਂਦਾ ਹੈ, ਹਰ ਸਾਲ ਸਿਆਲੇ ਦੇ ਵੇਲੇ, ਸਰਦੀਆਂ ਦੇ ਵੇਲੇ ਉਹ ਮਫਲਰ ਪਹਿਨ ਕੇ ਜਾਂ ਫਿਰ ਕਿੱਥੇ ਚਲੇ ਜਾਂਦੇ ਨੇ।
ਮੇਨ ਗੱਲ ਹੈ, ਪਿਕਚਰ ਹਲੇ ਬਾਕੀ ਹੈ, ਤੁਸੀਂ ਵੇਖਦੇ ਰਹੋ Punjab Tak.
ਜੀ ਬਿਲਕੁਲ, ਪਿਕਚਰ ਹਾਲੀ ਬਾਕੀ ਹੈ। ਅਰਵਿੰਦ Kejriwal 10 ਦਿਨ ਵਿਪਸਨਾ ਕਰਨੇ ਦੇ ਬਾਅਦ ਕੀ ਕਦਮ ਲੈਂਦੇ ਨੇ, ਸਰੈਂਡਰ ਕਰਦੇ ਨੇ, ਦੇ ਸੰਮਨ ਭੁਗਤਦੇ ਨੇ, ਪੇਸ਼ ਹੁੰਦੇ ਜਾਂ ਫਿਰ ਨਹੀਂ, ਤੁਸੀਂ ਦੇਖਦੇ ਰਹੋ। ਜਿਵੇਂ ਕਿ ਸਾਡੇ ਸਹਿਯੋਗੀ ਵੀ ਕਹਿ ਰਹੇ ਨੇ, ਤੁਸੀਂ ਦੇਖਦੇ ਰਹੋ। ਅਗਲੀ ਵਾਰ ਫਿਰ ਆਪਾਂ ਇੱਕ ਨਵਾਂ ਟੌਪਿਕ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤੁਸੀਂ Punjab Tak ਦੇਖਦੇ ਰਹੋ। ਜੇ ਤੁਹਾਡੀ ਕੋਈ ਸੁਜੈਸ਼ਨਸ ਹੈਗੀ ਤੇ ਸਾਨੂੰ ਜ਼ਰੂਰ ਭੇਜਿਓ ਤਾਂ ਕਿ ਅਸੀਂ ਇਸ ਬੁਲੇਟਿਨ ਨੂੰ ਹੋਰ ਵਧੀਆ ਬਣਾ ਸਕੀਏ।